ਇਹ ਭਾਈ ਦੇਖ ਲਓ ਵੀ ਮੇਰੇ ਹਾਣੋ ਹਾਣ ਆ ਮੁੰਡੇ ਨੇ ਆਏ ਝਟਪਟ ਸੌਦਾ ਕਰ ਲਿਆ ਤੇ ਟਰੈਕਟਰ ਕਟਾਇਆ ਆਪਾਂ ਸਵਰਾਜ ਹਨਾ। ਸਭ ਤੋਂ ਪਹਿਲਾਂ ਮੁਬਾਰਕਾਂ ਤੁਹਾਨੂੰ ਟਰੈਕਟਰ ਦੇ ਨਵੇਂ ਦੀਆਂ। ਕਿਵੇਂ ਠੀਕ ਹੈ ਟਰੈਕਟਰ ਸੋਹਣਾ? ਪਹਿਲਾਂ ਚਲਾਇਆ MAHINDRA ਦਾ ਕਿ ਪਹਿਲੀ ਵਾਰ ਚੱਲਿਆ? ਪਹਿਲੀ ਵਾਰ ਚੱਲਿਆ ਨਾ, ਠੀਕ ਹੈ। ਸਵਰਾਜ ਕਿੱਥੇ ਖੜਾ? ਆਓ ਖੜਾ ਨਾ। ਸੋ ਪਹਿਲਾਂ ਭਾਈ ਸਵਰਾਜ ਦੀ ਵੀਡੀਓ ਪਾਉਣੀ ਬਣਦੀ ਹੈ ਕਿਉਂਕਿ ਸਵਰਾਜ ਕੱਟਿਆ ਟਰੈਕਟਰ ਵਿੱਚ ਅੱਠ ਸੌ ਪਚਵੰਜਾ। ਇਹ ਹੈਗਾ ਜੀ ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ, ਚੌਦਾਂ ਮਾਡਲ ਟਰੈਕਟਰ। ਆਹ ਮਾਰਕਾ ਪਛਾਣੋ ਪਹਿਲਾਂ ਤਾਂ ਜੀ, ਇਹਦੀ ਬਹੁਤ ਡਿਮਾਂਡ ਰਹਿੰਦੀ ਹੈ, ਬਹੁਤ ਬਹੁਤ ਕੀ ਬਹੁਤ ਹੀ ਜ਼ਿਆਦਾ ਡਿਮਾਂਡ ਰਹਿੰਦੀ ਹੈ। ਸੋ ਭਾਈ ਇਹ ਟਰੈਕਟਰ ਫਤਿਹਗੜ੍ਹ ਸਾਹਿਬ ਏਜੰਸੀ 'ਚ ਖੜਾ ਹੈ, MAHINDRA tractors, ਠੀਕ ਹੈ ਜੀ। ਇਹ ਅੱਜ ਇਹ ਕੱਟਿਆ, ਵਿੱਚ ਕੱਟਿਆ ਤੇ ਇਹ ਟਰੈਕਟਰ ਹੁਣ ਪੀਐਸ ਦੇ ਰਹੇ ਆ। ਸੋ ਇਹਦੀ ਕਰਦੇ ਆ ਡਿਲੀਵਰੀ, ਇਸ ਤੋਂ ਬਾਅਦ ਆ ਵੀ ਫੜ ਲਓ। ਹੋ ਜੀ ਸੋਢੀ ਸਾਹਿਬ, ਕਿਵੇਂ ਚੱਲ ਰਿਹਾ ਪੀਐਸ?
ਬਹੁਤ ਵਧੀਆ,
ਪੀਐਸ ਵਿਦ ਅਸੈਸਰੀ the Ki response ਹੈ?
ਬਹੁਤ ਵਧੀਆ ਰਿਸਪੌਂਸ ਹੈ ਅਤੇ ਤਕਰੀਬਨ ਆਪਾਂ ਹੁਣ ਅਸੈਸਰੀ ਵਾਲੇ ਟਰੈਕਟਰ ਜ਼ਿਆਦਾ ਦੇ ਰਹੇ ਹਾਂ।
ਹੂੰ ਅਸੈਸਰੀ ਜ਼ਿਆਦਾ ਦੇ ਰਹੇ। ਕੀਮਤਾਂ 'ਚ ਫਰਕ ਕਿੰਨਾ ਕੁ ਪਿਆ
ਕੀਮਤਾਂ 'ਚ ਪਿਆ ਫਰਕ ਪੰਜਾਹ ਕੁ ਹਜ਼ਾਰ ਦੇ ਵਿੱਚ ਕੁਛ ਪਿਆ।
ਜੇ ਆਪਾਂ ਪੀਐਸ ਲੈਂਦੇ ਆ?
ਹਾਂਜੀ
ਠੀਕ ਹੈ, ਯਾਨੀ ਦਸ ਲੱਖ ਦੇ ਟਰੈਕਟਰ ਪਿੱਛੇ ਸੱਤਰ ਕੁ ਹਜ਼ਾਰ ਦਾ ਫਾਇਦਾ, ਕੋਈ ਅੱਠ ਦਾ ਕੋਈ ਨੌ ਲੱਖ ਦਾ, ਉਹਦੇ ਅਕੋਰਡਿੰਗਲੀ ਰੇਟ ਅਪ ਡਾਊਨ ਹੋ ਜਾਂਦੇ।
ਹਾਂਜੀ ਹਾਂਜੀ ਬਿਲਕੁਲ।
ਸੋ ਬਾਕੀ ਟੀਐਮ ਸਾਹਿਬ ਸਾਡੇ ਨਾਲ। ਹੁਣ ਸਾਨੂੰ ਏਸੀ ਕੈਬਨ ਬਾਰੇ ਦੱਸੋ ਜੀ, ਜਿਹੜਾ ਪੀਏਯੂ ਮੇਲੇ ਦੇ ਵਿੱਚ ਆਇਆ ਤਾਂ
ਏਸੀ ਕੈਬਿਨ ਭਾਜੀ ਇਹ ਮੋਸਟ ਅਵੇਟਡ ਪ੍ਰੋਡਕਟ ਹੈਗਾ ਪੰਜਾਬ ਦੇ ਲਈ, ਪੰਜਾਬ ਦੇ ਛੋਟੇ ਤੇ ਵੱਡੇ ਸਾਰੇ ਜ਼ਿਮੀਂਦਾਰਾਂ ਲਈ।
ਕਿੰਨੀ ਹਾਰਸ ਪਾਵਰ ਦਾ ਟਰੈਕਟਰ ਆ ਗਿਆ?
ਇਹ ਹਜੇ ਪਚੱਤਰ ਹਾਰਸ ਪਾਵਰ ਵਿੱਚ ਹੈਗਾ। ਇਹਦੇ ਵਿੱਚ ਵੱਡੇ ਹਾਰਸ ਪਾਵਰ ਵਿੱਚ ਵੀ ਕੰਪਨੀ ਦਾ ਪਲਾਨ ਹੈਗਾ ਏਸੀ ਕੈਬਿਨ ਦੇਣ ਦਾ।
ਠੀਕ ਹੈ, ਸੇਮ ਐਜ਼ ਇੰਜਨ ਜੇ ਆਪਾਂ ਦੇਖੀਏ ਸੱਤ ਸੌ ਪਚਵੰਜਾ ਵਾਲਾ ਕਿ ਚੇਂਜ ਹੈ?
ਇਹਦੇ ਵਿੱਚ ਇਹ ਤੇ ਬਿਲਕੁਲ ਟੋਟਲੀ ਐਕਸਪੋਰਟ ਮਾਡਲ ਹੈਗਾ।
ਅੱਛਾ, ਐਕਸਪੋਰਟ ਮਾਡਲ ਹੈ।
ਇਹ ਇਹ ਤਿੰਨ ਸਿਲੰਡਰ ਵਿੱਚ ਹੈਗਾ, ਇਹ ਉਹ ਚਾਰ ਸਿਲੰਡਰ ਹੈਗਾ।
ਅੱਛਾ, ਦੂਜਾ ਆਪਣਾ ਸੱਤ ਸੌ ਪਚਵੰਜਾ ਚਾਰ ਚ ਹੈ। ਅੱਛਾ, ਉਹ ਚਾਰ ਚ ਆ ਗਿਆ,
ਇਹ ਇੱਥੇ ਪੰਜਾਬ ਵਿੱਚ ਚਾਰ ਸਿਲੰਡਰ ਦੀ ਹੀ ਰਿਕੁਆਇਰਮੈਂਟ ਹੈਗੀ ਆ ਤੇ
ਠੀਕ ਹੈ। ਪਰ ਉਹ ਮਿਲੂ ਆਪਾਂ ਨੂੰ?
ਉਹ ਅਪ੍ਰੈਲ ਮਹੀਨੇ ਵਿੱਚ ਕੰਪਨੀ ਨੇ ਜਿਹੜੀ ਹੈਗੀ ਆ ਉਹਦਾ ਰੱਖਿਆ ਹੋਇਆ।
ਜਿਹੜਾ ਏਸੀ ਕੈਬਨ ਹੈ ਕਿੰਨੀ ਹਾਰਸ ਪਾਵਰ ਤੋਂ, ਜਣੀ ਉਹ ਵੈਸੇ ਤੁਹਾਡੇ ਹਿਸਾਬ ਨਾਲ ਵੀ ਕਿੰਨੀ ਹਾਰਸ ਪਾਵਰ ਤੋਂ ਦੇ ਰਹੀ ਹੈ?
ਕੰਪਨੀ ਜਿਹੜਾ ਦੇਣ ਦਾ ਪਲਾਨ ਹੈਗਾ ਉਹ ਹੈਗਾ ਪਚੱਤਰ ਹਾਰਸ ਪਾਵਰ, ਉਹ ਤੋਂ ਬਾਅਦ ਸੌ ਹਾਰਸ ਪਾਵਰ ਪਲੱਸ ਵਿੱਚ ਜਿਹੜੇ ਦੋਨੋਂ ਦਾ।
ਠੀਕ ਹੈ, ਫਿਰ ਪਲੱਸ ਚ ਆਉਣਗੇ, ਠੀਕ ਹੈ ਜੀ।
ਹਾਂ, ਤੇ ਮਤਲਬ
ਜਣੀ ਉਹ ਮਤਲਬ ਏਸੀ ਕੈਬਨ ਹੁਣ MAHINDRA ਆਊਗਾ।
ਬਿਲਕੁਲ ਬਿਲਕੁਲ ਆਏਗਾ
ਅੱਜ ਵਾਲੇ ਆਪਾਂ ਵੀਡੀਓ 'ਚ ਐਡ ਔਨ ਕਰ ਵੀ ਦਿੰਦੇ ਹਾਂ ਕਲਿੱਪ, ਤੇ ਆਪਾਂ ਦੇਖ ਕੇ ਵੀ ਆਉਣਾ ਜਲਦੀ, ਆਪਾਂ ਉਹ ਟਰੈਕਟਰ ਜਿਹੜਾ ਮਾਰਕ ਆਪਾਂ ਨੇ ਦਿਖਾਉਣਾ।
ਬਿਲਕੁਲ। ਉਹ ਤੁਹਾਡਾ ਸਾਡੋ ਵੀ ਬਹੁਤ ਵੇਟ ਸੀਗਾ ਤੁਸੀਂ ਪੀਏ ਮੇਲੇ ਤੇ ਆਓ, ਤਾਂ ਉੱਥੇ ਬਹੁਤ ਜ਼ਿਆਦਾ ਜ਼ਿਮੀਂਦਾਰਾਂ ਨੇ ਮਤਲਬ ਬਹੁਤ ਪਸੰਦ ਕੀਤਾ ਹੈਗਾ, ਕਿਉਂਕਿ ਤਿੰਨ ਚੀਜ਼ਾਂ ਸੀਗੀਆਂ।
ਹਾਂਜੀ ਹਾਂਜੀ, ਬਹੁਤ ਬਹੁਤ ਵਧੀਆ। ਹਾਂਜੀ
ਇੱਕ ਤੇ ਇੰਡੀਅਨ ਬ੍ਰਾਂਡ ਹੈਗਾ, ਠੀਕ ਹੈ, ਪ੍ਰਾਈਸ ਵਾਈਜ਼ ਜਿਹੜਾ ਹੈਗਾ ਉਹ ਵੀ ਬਿਲਕੁਲ ਜੈਨੂਅਨ ਹੈਗਾ, ਮਤਲਬ ਇਹ ਨਹੀਂ ਹੈਗਾ ਕਿ ਮਤਲਬ ਇੱਦਾਂ ਦਾ ਪ੍ਰਾਈਸ ਹੋਵੇ ਕਿ ਮਤਲਬ ਕੋਈ ਅਫੋਰਡ ਨਾ ਕਰ ਸਕਦਾ ਹੋਵੇ।
ਹਾਂਜੀ, ਹੂੰ ਜੀ ਜੀ ਜੀ। ਵੀ ਜਣੀ MAHINDRA ਜਿਹੜੀ ਹੈ ਪਹਿਲਾਂ ਤੋਂ ਇਹ ਕਿਸਾਨਾਂ ਦੇ ਹੱਕ ਜੇ 'ਚ ਖੜੀ ਹੈ ਇਹ, ਹਨਾ।
ਬਿਲਕੁਲ ਉਹ
ਜੇ MAHINDRA ਨਾ ਹੋਵੇ ਤਾਂ ਟਰੈਕਟਰ ਨੂੰ ਜਿਵੇਂ ਪਾਕਿਸਤਾਨ 'ਚ ਅੱਗ ਲੱਗੀ ਹੋਈ ਨਾ ਰੇਟਾਂ ਨੂੰ, ਉਹ ਕੰਮ ਹੋਣਾ ਤਾਂ ਆਪਣੇ ਵੀ, ਹੈ ਨਾ ਜੀ।
ਹਾਂ ਬਿਲਕੁਲ, ਉਹਦੇ ਪਿੱਛੇ ਰੀਜ਼ਨ ਇਹ ਹੈ ਕਿ ਜਿਹੜੇ ਸਾਡੇ ਓਨਰ ਹੈਗੇ ਆ, ਠੀਕ ਹੈ, ਪੁਰਾਣੇ ਉਹ ਇੱਥੇ ਦੇ ਲੁਧਿਆਣੇ ਦੇ ਹੀ ਰਹਿਣ ਵਾਲੇ ਹੈਗੇ ਆ, ਤੇ ਜਿਹੜਾ ਉਹਨਾਂ ਦਾ ਇੱਕ ਜਿਹਨੂੰ ਕਹਿੰਦਾ ਨਾ ਕਿ ਆਪਣਾ ਪਿਆਰ ਜਿਹੜਾ ਹੈਗਾ ਆਪਣੇ ਸਟੇਟ ਦੇ ਨਾਲ, ਉਸ ਕਰਕੇ ਬਿਲਕੁਲ ਇੱਥੇ ਪ੍ਰਾਈਸ ਜਿਹੜੇ ਹੈਗੇ ਬਿਲਕੁਲ ਜੈਨੂਅਨ ਹੈਗੇ।
ਹਾਂਜੀ, ਠੀਕ ਹੈ। ਹਾਂਜੀ, ਪ੍ਰਾਈਸ ਜਣੀ ਅੰਡਰ ਵੀਹ ਰਹਿ ਜਾਣਗੇ, ਹਨਾ, ਵੀਹ ਤੋਂ ਥੱਲੇ ਥੱਲੇ ਲੈ ਜਾਣਗੇ।
ਹਾਂ, ਬਿਲਕੁਲ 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 ਅੰਡਰ ਵੀਹ। ਬਿਲਕੁਲ।
ਤੇ ਬਾਕੀ ਉਂ ਵੀ ਉਹਦੀ ਜੋ ਫੈਸਿਲਿਟੀ ਆ ਉਹ ਭਾਈ ਆਪਾਂ,
ਉਹ ਤੁਹਾਡੇ ਸਾਹਮਣੇ ਅਸੀਂ ਟਰੈਕਟਰ ਲੈ ਕੇ ਵੀ ਆਵਾਂਗੇ,
ਹਾਂਜੀ ਹਾਂ, ਜੋ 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 ਉਹਦੀਆਂ ਸਹੂਲਤਾਂ ਨੇ ਉਹ ਸਾਰੀਆਂ ਆਪਾਂ ਤੁਹਾਨੂੰ ਦਿਖਾਵਾਂਗੇ। AC cabin ਦੀ ਇੱਕ ਛੋਟਾ ਜਿਹਾ ਕਲਿੱਪ ਮੈਂ ਐਡ ਆਨ ਕਰ ਰਿਹਾ, ਸੋ ਪਹਿਲਾਂ ਉਹਦੇ ਤੇ ਮਾਰੋ ਨਿਗਾਹ।
ਬਾਕੀ ਦਾ ਮੈਂ ਪਤਾ ਕਰ
ਹਾਂ, ਹੋ ਗਿਆ ਬਾਕੀ ਡਾਕੂਮੈਂਟ ਸਾਰੇ? ਠੀਕ ਹੈ, ਠੀਕ ਹੈ, ਠੀਕ ਹੈ। ਮੁਬਾਰਕਾਂ ਦਿਓ ਘਰੇ ਵੀ। ਹਾਂ, ਨਾ ਨਾ।
ਆਹ ਨਾ ਅਸੀਂ ਉਰੇ ਦੇਖ ਰਹੇ ਆ, ਉਹ ਜੀਰੀ ਇਹਦੇ ਨਾਲ ਦੀ ਸੇਮ ਆ, ਉਹ ਅਗੇਤੀ ਆ, ਇਹ ਪਛੇਤੀ ਆ। ਉਹ ਜਮਾਂ ਹੀ ਖਰਾਬ ਹੋ ਗਈ, ਕੱਦੀ ਮਸ਼ੀਨ ਵੱਢ ਰਹੀ ਆ, ਦੋ ਕਿੱਲਿਆਂ ਦੇ ਘੇਰਾ ਸਾਰਾ ਵੱਢਿਆ ਗਿਆ, ਉਹ ਚੋਂ ਇੱਕ ਟੈਂਕ ਹਾਲੇ ਤੱਕ ਭਰਿਆ ਨਹੀਂ। ਉਹਦੇ 'ਚ ਤਾਂ ਛਿੰਦਾ ਵੀਰ ਕਹਿੰਦਾ ਜਿੰਨੀ ਕੁ ਬੀਜੀ ਆ ਉਨੀ ਕੁ ਵੀ ਨਿਕਲਿਆ ਆਵੇ ਤਾਂ ਬਹੁਤ ਆ,
ਉਹ ਤਾਂ ਤੁਸੀਂ ਐਂ ਲੈ ਜਾਓ, ਵਢਾਈ ਕਰ ਲੈਣੀ ਹੈ ਨਾ, ਟੈਂਕ 'ਚ ਲੈ ਜਾਓ।
ਉਹ ਉਹਦੇ ਵਿੱਚ ਕੁਝ ਨਹੀਂ ਨਿਕਲਿਆ। ਤੇ ਉਹੀ ਜੀਰੀ ਆਹ ਏ, ਉਹੀ ਜੀਰੀ ਆਹ ਏ ਸੇਮ, ਤੇ ਇਹ ਪਛੇਤੀ ਆ। ਇਹ ਦੇਖ ਲਓ ਉਹਦੇ ਵਰਗੀ ਕਿੰਨੀ ਸੋਹਣੀ ਖੜੀ ਆ, ਕਿੰਨਾ ਵਧੀਆ ਹੁਸਨ ਆ ਇਹਦਾ, ਹਨਾ। ਇਹਦੇ ਵਿੱਚ ਮਧਰਾ ਬੂਟਾ ਵੀ ਨਹੀਂ ਹੈਗਾ ਤੇ ਸਮਝ ਨਹੀਂ ਲੱਗ ਰਹੀ ਵੀ ਐਤਕੀ ਚੱਲ ਕਿਆ ਰਿਹਾ। ਜਿਹੜੀ ਮੇਨ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਆਹ ਦੇਖ ਲਓ, ਉਹੀ ਜੀਰੀ ਆ, ਸਾਰਾ ਕੁਝ ਸੇਮ ਆ। ਇਹ ਜਾਣੀ ਕਿ ਵੀਹ ਕੁ ਦਿਨ ਲੇਟ ਲੱਗੀ ਵੀ ਆ, ਪੰਦਰਾਂ ਕੁ ਦਿਨ, ਉਹ ਅਗੇਤੀ ਆ, ਇੰਨਾ ਕੁ ਫਰਕ ਆ। ਇਹ ਛਿੰਦੇ ਦੇ ਵੀਰੇ ਦੇ ਅੱਠ ਕਿੱਲੇ ਖਰਾਬ ਹੋ ਗਏ, ਜਿਨ੍ਹਾਂ ਵਿੱਚੋਂ ਉਹ ਦੇਖ ਲਓ ਮਸ਼ੀਨ ਚੱਲ ਰਹੀ ਹੈ, ਕੁਝ ਨਹੀਂ ਨਿਕਲਿਆ। ਲਓ ਜੀ, ਹੋ ਗਿਆ ਸਾਡੇ ਪਿੰਡਾਂ 'ਚ ਤਾਂ ਕੰਮ ਸਟਾਰਟ ਗੜਗੜਈਏ ਦਾ। ਹਲੇ ਦੋ ਕੁ ਦਿਨੇ ਹੋਏ ਆ ਮਸ਼ੀਨ ਸ਼ੁਰੂ ਹੋਈ ਨੂੰ, ਪੰਗਾ ਤਕੜਾ ਹੀ ਪੈ ਗਿਆ। ਪੱਟੂ ਨੇ ਫਸਾਈ ਵੀ ਡੋਲ ਦੇ ਕੋਲ ਆ ਕੇ, ਕੋਲ ਆ ਕੇ।
ਧੂੜਾ ਲਾ ਕੇ ਦੇਖੋ ਮਾੜਾ।
ਜਦ ਤੁਹਾਨੂੰ ਦਿਖਦਾ ਹੈ ਵੀ ਪਾਣੀ ਆ, ਫੇਰ ਭਰੀ ਵੀ ਟਰਾਲੀ ਹੈ, ਵਧਾਈਆਂ ਕਰਨੀਆਂ ਤੀਆਂ ਇਹ ਕਰਤੀਆਂ ਫਿਰ।
ਹੂੰ ਆ ਟਰੈਕਟਰ ਤੇ ਜ਼ੋਰ ਜਿਹਾ ਦੇਖਣਾ ਸੀ,
ਚੱਲ ਬੈਠ ਉਹਦੇ ਪਰ, ਮੈਂ ਇਹਦੇ ਪਰ ਬਹਿਣਾ ਫਿਰ।
ਪਿੱਛੇ ਨੂੰ ਖਿੱਚੀ ਪਹਿਲਾਂ ਕਰੀ।
ਪਿੱਛੇ ਨੂੰ ਖਿੱਚੋਗੀ। ਨਾ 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 ਅੱਗੇ।
ਫਿਰ ਇਸ਼ਾਰਾ ਕੌਣ ਕਰੇਗਾ?
ਲੋ ਜੀ, ਦੇਖੋ ਹੁਣ ਟਰੈਕਟਰ ਦਾ ਜ਼ੋਰ ਪਰਖਣਾ ਹੈ।
ਉਹ ਲਾਇਆ ਕਦੇ ਕੁਛ ਕਰਦੇ ਹੁਣ ਤੱਕ ਕੋਈ ਦੱਸਣ ਵਾਲਾ ਹੈ ਨਹੀਂ।
ਤੇਰਾ ਮੈਂ ਚਾਟਾ ਮਾਰ ਦੇਣਾ, ਬਕਵਾਸ ਨਾ ਮਾਰ। ਪੂਰੀ ਟੱਚ। ਆ ਤੂੰ ਗ ਪਿੱਛੇ ਹਟਦਾ ਨਹੀਂ ਸ਼ੀਲਾ ਜੀ। ਇਹ
ਦੇਖੀ, ਚੁੱਪ ਕਰ ਜਾ, ਰੌਲਾ ਨਾ ਪਾ। ਹਲਾਣਾ ਐਵੇਂ ਰੱਖ।
ਚੁੱਪ ਕਰ ਜਾ, ਉਹਨੇ ਗਾ- ਗਾਣਾ ਲਾ ਕੇ ਵੀਡੀਓ ਪਾਣੀ ਆ, ਉਹਨੇ ਬੋਲਣਾ ਥੋੜੀ ਉਹਦੇ ਵਿੱਚ।
ਫਿਰ ਹਲਾਣਾ ਕਿਉਂ ਐ? ਡੋਕੇ ਲਈ।
ਅ ਟਾਇਰ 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 ਅ ਟਾਇਰ ਟਾਇਰ
ਗੇਅਰ ਕਿਹੜਾ ਪਾਇਆ ਵਾ ਇਹਦਾ? ਬੰਦ ਕਰ ਦਿੰਦਾ ਇਹਨੂੰ ਯਾਰ। ਉਹ ਨਿਕਲ ਗਿਆ ਸੀ ਗੇਅਰ ਕਿਹੜਾ? ਇਹਨੂੰ ਹੋਰ ਛੋਟੇ ਗੇਅਰ 'ਚ ਪਾਣਾ ਬਸ।
ਜਮੀ ਨਾਲ ਲੱਗ ਗਿਆ ਟਾਇਰ, ਰੁਕ ਜਾ। ਲੱਗ ਗਿਆ ਟਾਇਰ।
ਬੰਨ ਤਾਂ ਸਹੀ ਗੱਲ ਹਿੱਲੂਗੀ ਯਾਰ, ਤਾਂ ਨਹੀਂ ਹਿੱਲੂਗੀ। ਉਹ ਬਾਹਰ ਜਾ ਬਾਹਰ ਕਰ ਉਰੇ ਲਿਆ, ਪਿੱਛੇ ਲਿਆ ਯਾਰ, ਕੋਈ ਦੱਸਣ ਵਾਲਾ ਵਧੀਆ ਕੋਈ ਕਮੈਂਟ ਪਿਆ ਲੰਬਾ ਟੋਕਾ।
ਲੰਬਾ ਟੋਟਲ ਉਹ ਮੈਂ ਦੱਸੂਗਾ ਇੱਥੇ ਯਾਰ।
ਆ ਦੇਖੋ।
ਆ ਫੜ ਜਸ਼ਨ ਮਾੜਾ ਜਿਹਾ। ਗਿੱਲਾ ਪਿਆ ਸੀਗਾ ਜੀ।
ਲਗਾਈ ਲਗਾਈ ਐਵੇਂ।
ਲੈ ਬਈ, ਐ ਕਿੰਨੇ ਕਿੱਲੇ ਖਰਾਬ ਹੋ ਗਏ?
ਆਪਣੇ ਅੱਠ ਨੌ ਕਿੱਲੇ ਹੈਗੇ।
ਅੱਠ ਨੌ ਹੋ ਗਏ ਹਨਾ।
ਹੂੰ
ਸਾਲਾ ਡਰ ਜਾ ਲੱਗਣ ਲੱਗ ਗਿਆ ਖੇਤੀ ਤੇ ਹਨਾ।
ਡਰ ਵੀ ਹੁਣ ਦੇਖੋ, ਆਪਾਂ ਇਹ ਕਹੀਏ ਵੀ ਜੇ ਇੱਕ ਸੌ ਇਕੱਤੀ 'ਚ ਆ, ਦੂਜੀਆਂ ਵੈਰਾਈਟੀਆਂ 'ਚ ਸਾਰੀਆਂ 'ਚ ਦੇਖਣ ਨੂੰ ਮਿਲਿਆ ਐਤਕੀ, ਅਗਲੀ ਵਾਰ ਡਰ ਆ ਉਹਨਾਂ 'ਚ ਵੀ ਵੱਧ ਸਕਦਾ।
ਹਾਂ, ਦੇਖਣ ਨੂੰ ਸਾਰਿਆਂ ਚ ਮਿਲੇ। ਹਾਂ ਵੀ ਜੇ ਜੇ ਆਪਣੀਆਂ ਜੀਰੀਆਂ ਹੀ ਨਾ ਨਿਸਰੀਆਂ ਆ, ਨਿਸਰੀਓ ਨਹੀਂ ਆਪਾਂ ਨੂੰ ਦਿਖ ਰਹੀ ਆ।
ਜੀ ਨਿਸਰੀ ਹੋਣੀ ਇਹ ਤਾਂ ਬਸ ਹੁਣ ਇੱਕ
ਇੰਨੀ ਸੋਹਣੀ ਜੀਰੀ ਦੀ ਨਾ ਤੁਹਾਨੂੰ ਅਸੀਂ ਉਹਨਾਂ ਥੱਲੇ ਥੱਲੇ ਤੇ ਬੂਝਾ ਦਿਖਾ ਕੇ ਲਿਆਈਏ, ਐਂ ਲੱਗਦੀ ਆ ਥੱਲੇ ਤੇ ਬੂਝਾ ਦੇਖ ਕੇ ਤਾਂ ਅਗਲਾ ਐਂ ਕਹੂਗਾ ਵੀ ਬਾਈ ਇਹ ਸਭ ਤੋਂ ਵੱਧ ਨਿਕਲੀ ਆ, ਪੈਂਤੀ ਪੈਂਤੀ ਕੁਆਂਟਲ ਜੀਰੀ ਨਿਕਲੀ ਆ। ਵੀ ਜਿੱਥੇ ਤੇ ਮਸ਼ੀਨ ਵਢਾਈ ਕਰ ਰਹੀ ਆ ਉਹਦੇ ਉੱਪਰ ਜਮਾ ਖਰਾਬ ਆ ਇਹ। ਸ਼ਿੰਦਾ ਵੀਰ ਕਹਿੰਦਾ ਵੀ ਬਿਨਾਂ ਬਿੱਡ ਵਾਲੀ ਉਹ ਟਰਾਲੀ ਲੈ ਕੇ ਜਾਣੀ ਆ, ਕਹਿੰਦਾ ਉਹਦੇ ਚੋਂ ਨਿਕਲਣਾ ਤਾਂ ਕੁਝ ਹੈ ਨਹੀਂ। ਮੈਂ ਕਿਹਾ ਚੱਲ ਬੜੀ ਲੈ ਜਾ ਟਰਾਲੀ, ਕਈ ਵਾਰੀ ਉਹੀ ਭਰ ਜਾਂਦੀ ਹੁੰਦੀ ਹੈ, ਪਰ ਕੱਦੀ ਚੱਲ ਰਹੀ ਆ ਮਸ਼ੀਨ, ਇੱਕ ਟੈਂਕ ਵੀ ਨਹੀਂ ਭਰਿਆ ਹਾਲ ਤੱਕ।
ਹੈ ਹੀ ਨਹੀਂ ਕੁਛ, ਫਲ ਤਾਂ ਹੈ ਨਹੀਂ, ਚਲੋ ਖੇਤ ਵਿਹਲਾ ਕਰਨ ਵਾਲਾ ਕੰਮ ਹੈ।
ਹਾਂ ਤੁਸੀਂ ਦੇਖੋ ਵੀ ਇੰਨਾ ਐਤਕੀ ਸਾਡੇ ਏਰੀਏ 'ਚ ਵੀ ਕਿਆ ਏਰੀਏ 'ਚ ਕਿਆ ਹਰੇਕ ਜਗ੍ਹਾ ਹੀ ਆ। ਹੁਣ ਇੱਕ ਜ਼ਿਮੀਂਦਾਰ ਦੇ ਸ਼ਿੰਦੇ ਵੀਰ ਦੇਖ ਲਾ ਬੱਤੀ ਕਿੱਲੇ ਆਹੀ ਕੁਛ ਆ।
ਹੂੰ ਨਾੜ ਦਾ
ਆ ਤੁਸੀਂ ਉੱਧਰ ਨਹੀਂ ਨਿਗਾਹ ਮਾਰਨੀ, ਪਹਿਲਾਂ ਆਹ ਦੇਖੋ ਵੀ ਇਹ ਤੁਹਾਨੂੰ ਨਾੜਾ ਕਿਆ ਕਹਿ ਰਿਹਾ, ਲਾਣ ਦੇਖ ਲਓ। ਤੇ ਹੁਣ ਉੱਧਰ ਦੇਖੋ, ਇੱਥੇ ਤੇ ਐਂ ਲੱਗ ਰਿਹਾ ਜੀਰੀ ਬਹੁਤ ਟੌਪ ਦੀ ਆ, ਬੂਝਾ ਪੂਰਾ ਕਰਿਆ ਵਾ, ਦੇਖੋ ਕਿੰਨਾ ਕਿੰਨਾ ਬੂਝਾ ਕਰੀ ਫਿਰਦੀ ਆ। ਆ ਆਹ ਹਾਲ ਆ, ਆਹ ਹਾਲ ਆ, ਕੁਛ ਹੈ ਉਹ ਨਹੀਂ। ਆ ਜਿਹੜੀ ਬੱਲ ਆ ਇਹਦੇ 'ਚ ਵੀ ਦਾਣਾ ਨਹੀਂ ਹੈਗਾ। ਆਪਾਂ ਕਹਿੰਦੇ ਨਾ ਵੀ ਪੰਜਾਬ 'ਚ ਹੜ੍ਹ ਆ ਗਏ ਤਾਂ ਉੱਧਰ ਖਰਾਬ ਹੋ ਗਿਆ ਜ਼ਿਆਦਾ, ਕਿਸੇ ਹੱਦ ਤੱਕ ਤਾਂ ਇਹ ਵੀ ਸ਼ਿੰਦੇ ਵੀਰ ਬਹੁਤ ਨੁਕਸਾਨ ਆ ਇਹ
ਨੁਕਸਾਨ ਹੈ ਖਾਲੀ, ਇਹ 'ਚ ਕਿਹੜਾ ਲਵਾਈ ਵੀ ਨਹੀਂ ਮੁੜਨੀ ਤੁਹਾਡੀ, ਵਢਾਈ ਤਾਂ ਬੜੀ ਦੂਰ ਦੀ ਗੱਲ ਆ।
ਕੁਛ। ਹਾਂ ਲਵਾਈ ਦੇਖ ਲਓ, ਕੁਝ ਕੁਝ ਵੀ ਨਹੀਂ ਹੈਗਾ। ਇਹੋ ਜੇ ਬਹੁਤ ਜ਼ਿਆਦਾ ਹੈ, ਐ ਨਹੀਂ ਕਹਿ ਸਕਦੇ ਆਪਾਂ ਵੀ ਇਕੱਲੇ ਇਹਦੇ ਹੋ ਆ। ਪੰਜ ਛੇ ਸੱਤ ਛੇ ਕੁ ਕਿੱਲੇ ਤਾਂ ਸਾਡੇ ਵੀ ਹੈਗੇ ਆ ਵੀ। ਚਲੋ ਉਹਨਾਂ ਚ ਆਏ ਆ ਵੀ ਸਾਈਡਾਂ ਠੀਕ ਆ, ਇਹਦੀਆਂ ਤਾਂ ਸਾਈਡਾਂ ਵੀ ਖਰਾਬ ਹੋ ਗਈਆਂ,
ਇਹ 'ਚ ਹੁਣ ਸੌ ਪਰਸੈਂਟ ਨੁਕਸਾਨ ਹੈ ਇਹ 'ਚ।
ਫੁੱਲ ਆ ਟੋਟਲੀ ਉਹ ਆ।
ਇਹਦਾ ਮੈਂ ਹੁਣ ਆਲੂਆਂ ਕਰਕੇ ਖੇਤ ਵਿਹਲਾ ਕਰਾਇਆ।
ਇਹਨੇ ਤਾਂ ਬਸ ਇੱਕ ਖੇਤ ਵਿਹਲਾ ਕਰਾਇਆ, ਕਹਿੰਦਾ ਅੱਗੇ ਤੇ ਆਲੂ ਤਾਂ ਲਾ ਲਾਂਗੇ। ਇਹ ਵੱਢਣੇ ਵਾਲੀ ਵੀ ਨਹੀਂ ਤੀ ਹੈਗੀ ਹਲੇ, ਹਲੇ ਜੀਰੀ ਹਰੀ ਤੀ। ਇਹ ਕਹਿੰਦਾ ਵੀ ਚੱਲ ਮੈਂ ਤਾਂ ਖੇਤ ਵਿਹਲਾ ਕਰਾਂ।
ਇਹਨੂੰ ਚਾਹੇ ਹੁਣ ਦਸੰਬਰ ਤੱਕ ਰੁਕ ਜਾ, ਇਹਨੂੰ ਕਹਾਂ ਫਲ ਪੈਣਾ ਸੀ ਹੁਣ।
ਹਾਂ, ਇਹਨੂੰ ਇਹਨੂੰ ਕੁਝ ਵੀ ਨਹੀਂ ਤਾਂ ਪੈਣਾ।
ਇਹਨੇ ਹੋਣਾ ਹੀ ਨਹੀਂ।
ਆ ਹੋਇਆ ਦੇਖ ਲਓ, ਆਹ ਕੁਛ ਆ।